ਕੀ ਨਾਂ ਕੀ ਭਾਈ ਆਪਣਾ?
ਨਾਂ ਜੀ ਮੁਖਤਾਰ ਸਿੰਘ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਚੋਰੀ ਰਾਤ ਟਰਾਂਸਫਾਰਮਰ ਦੀ ਹੋਈ?
ਕਹਿਣ ਤੋਂ ਤਾਂ ਗੱਲ ਹੀ ਗਾਂਹ ਹੋ ਗਈ ਆ। ਵੇਖੋ ਕੀ ਬਣਿਆ ਪਿਆ ਪੰਜਾਂ ਚੌਂ ਦਿਨਾਂ ਦੇ ਵਿੱਚ ਤੇ ਗੰਦ ਹੀ ਐਡਾ ਤਗੜਾ ਪੈ ਗਿਆ ਵੀ ਦਿਨੇ ਦੇ ਕੋਈ ਬੰਬੀ ਬੰਬੀ ਚਲਾਉਣ ਜਾਈਦਾ ਤੇ ਜਾਂਦਿਆਂ ਨੂੰ ਟਰਾਂਸਫਾਰਮਰ ਧੌਣ ਪਰਨੇ ਥੱਲੇ ਪਿਆ ਹੁੰਦਾ ਤੇ ਵੇਖ ਕੇ ਹੈਰਾਨ ਪਰੇਸ਼ਾਨ ਹੀ ਰਹਿ ਜਾਈਦਾ ਵੀ ਇਹ ਬਣਿਆ ਕੀ ਆ। ਤੇ ਇਹ ਤਸਕਰ ਤੇ ਕਿਸੇ ਇਨਸਾਨ ਦਾ ਹੀ ਕੰਮ ਆ ਕਦੇ ਨਾ ਕਦੇ, ਜਿਸ ਤਰ੍ਹਾਂ ਵੀਰ ਨੇ ਦੱਸਿਆ ਹੀ ਆ ਵੀ ਇਹਦਾ ਜਿਹੜਾ ਸਮਾਨ ਆ ਉਹ ਕੋਈ ਬਾਜ਼ਾਰ 'ਚ ਹੀ ਵਿਕਦਾ, ਕਿੱਥੇ ਜਾਂਦਾ? ਤੇ ਪੁਲਿਸ ਪ੍ਰਸ਼ਾਸਨ ਹੀ ਇਸ ਤੇ ਧਿਆਨ ਦੇਵੇ। ਹੁਣ ਆਮ ਬੰਦਾ ਤੇ ਗੱਲ ਤੇ ਵੱਸ ਦੀ ਗੱਲ ਨਹੀਂ ਗੀ ਵੀ ਜਿਹੜਾ ਜਾ ਕੇ ਦੁਕਾਨਦਾਰ ਨੂੰ ਆਖੇ ਲਿਆ ਸਾਡਾ ਸਮਾਨ ਕੱਢ, ਉੱਥੇ ਜਾ ਕੇ ਤਲਾਸ਼ੀ ਤਲੂਸੀ ਲਈ ਜਾਵੇ, ਉਹਨਾਂ ਨੂੰ ਧਿਆਨ 'ਚ ਗੱਲਾਂ ਰੱਖ ਕੇ ਤੇ ਸਾਰਾ ਦਵਾਇਆ ਜਾਵੇ। ਤੇ ਬਾਕੀ ਆ ਖੱਜਲ ਖਰਾਬੀ ਤੇ ਵੱਧ ਗਈ ਨਾ ਸਾਨੂੰ।
ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਜਿਸ ਤਰ੍ਹਾਂ ਇਹ ਚੋਰ ਜਿਹੜੇ ਟਰਾਂਸਫਾਰਮਰ ਚੋਰੀ ਕਰਦੇ ਆ ਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੁਸ਼ਕਲਾਂ ਦਾ ਸਾਹਮਣਾ ਜੀ, ਇੱਥੇ ਪਰਸੋਂ ਚੋਰੀ ਹੋਈ ਆ ਤੋ ਉਹ ਸਾਰੇ ਵਿਹੜੇ 'ਚ ਤੁਰੇ ਫਿਰਦੇ ਰਹੇ ਲੈ ਕੇ ਕਿਰਪਾਨਾਂ ਦਾਤਰ, ਵੀ ਮੇਰਾ ਤੇ ਖਿਆਲ ਕੋਈ ਵੱਜ ਜਾਂਦਾ ਬੰਦਾ, ਬੰਦਾ ਹੀ ਮਾਰ ਦੇਣਾ ਸੀ। ਸਮਾਨ ਦੀ ਤਾਂ ਗੱਲ ਤੁਸੀਂ ਛੱਡੋ। ਤੇ ਉਹ ਵੀ ਪਰਸੋਂ ਚੌਥ ਲੈ ਗਏ ਆ ਸਾਰੇ ਕੈਮਰੇ ਕੋਲ ਝੋਲੇ ਜੀ, ਉਹ ਬੰਦੇ ਨਹੀਂ ਲੱਭੇ। ਤਾਂ ਅੱਜ ਨਵਾਂ ਕੰਮ ਇੱਕ ਹੋਰ ਵੇਖ ਲਿਆ। ਕੱਲ੍ਹ ਦੋ ਲੱਥੇ, ਇੱਕ ਉਹ ਮੇਰੇ ਲਾਗੇ ਸਰਪੰਚ ਦੀ ਮੋਟਰ ਆ ਬੱਬੀ ਦੀ, ਉੱਥੇ ਇਹਨਾਂ ਦੀ ਬੈਗ ਦੇ ਲਾਗੇ ਹੀ, ਉੱਥੋਂ ਕੇਬਲ ਲੈ ਗਏ ਵੱਢ ਕੇ। ਆਹ ਪੰਜਾਂ ਚੌਂ ਦਿਨਾਂ ਦੀ ਖੀਰ ਹੀ ਹੋ ਗਈ ਹੈਗੇ। ਬਿਲਕੁਲ ਜੀ, ਮੁਲਾਜ਼ਮ ਨਹੀਂ ਇੱਥੇ ਹੈਗੇ। ਇੱਕ ਦੋ ਮੁਲਾਜ਼ਮ ਆ, ਉਹ ਵੀ ਵਿਚਾਰੇ ਬਸ ਕੁਰਸੀ ਤੋਂ ਮਾੜਾ ਮੋਟਾ ਲੰਗਰ ਤੱਕ ਹੀ ਜਾਣ ਜੋਗੇ ਆ, ਭੱਜਣਾ ਤੇ ਕਿਸੇ ਨੇ ਕੀ ਆ ਮਗਰ।
ਕੀ ਨਾਂ ਕੀ ਭਾਈ ਆਪਣਾ?
ਮੇਰਾ ਨਾਮ ਬਹਾਲ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਤੇ ਕੀ ਗੱਲ ਹੋਈ ਹੈ ਮੋਟਰਾਂ ਦੇ ਟਰਾਂਸਫਾਰਮਰ ਚੋਰੀ ਹੋ ਗਿਆ ਮੋਟਰ?
ਅਸੀਂ ਕੱਲ੍ਹ ਰਾਤ ਇੱਥੇ ਜਿੰਨਾ ਕਿ ਸਾਡਾ ਟਰਾਂਸਫਾਰਮਰ ਚੋਰੀ ਹੋਇਆ ਵਾ, ਜਿਸ ਵਿੱਚ ਉਹਨਾਂ ਨੇ ਤੇਲ ਅਤੇ ਤਾਂਬਾ ਵਿੱਚੋਂ ਕੱਢ ਕੇ ਲੈ ਗਿਆ ਤੇ ਖੋਖਾ ਛੱਡ ਕੇ ਛੱਡ ਖਾਲੀ। ਤੇ ਅਸੀਂ ਜਦੋਂ ਸਵੇਰੇ ਆ ਕੇ ਵੇਖਿਆ ਤੇ ਸਾਡਾ ਸਮਾਨ ਖਿਲਰਿਆ ਪਿਆ ਸੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਅਸੀਂ ਸੁਣਨ ਚ ਆਇਆ ਵੀ ਇਹ 5-6 ਟਰਾਂਸਫਾਰਮ ਇੱਕੇ ਰਾਤ ਵਿੱਚ ਚੋਰੀ ਹੋਏ ਆ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ।
ਕਿਹੜਾ ਪਿੰਡ ਆ?
ਸਭਰਾ ਜੀ।
ਤੇ ਕਿਸ ਤਰ੍ਹਾਂ ਟਰਾਂਸਫਾਰਮਰ ਚੋਰੀ ਹੋਇਆ ਫਿਰ ਇਹ? ਕਿਹੜੀ ਜਗ੍ਹਾ ਤੋਂ?
ਟਰਾਂਸਫਾਰਮ ਜੀ ਮੋਟਰ ਤੇ ਹੀ, ਮੋਟਰ ਤੋਂ ਦੇਖੋ ਤੁਹਾਡੇ ਸਾਹਮਣੇ ਕੀ ਹਾਲ, ਢੇੜ ਧੂੜ ਕੇ ਤੇਲ ਵੀ ਲੈ ਗਏ ਵਿੱਚੋਂ, ਤਾਂਬਾ ਵੀ ਲੈ ਗਏ ਆ, ਬੂਹਾ ਭੰਨ ਗਏ, ਸਟਾਰਟਰ ਕੇਬਲ ਜੋ ਸਾਰਾ ਕੁਝ ਲੈ ਗਏ। ਇਹ ਇੱਕ ਨਹੀਂ ਲੱਥਾ ਜੀ, ਇਹ 12 13 ਲੱਥੇ ਇੱਕੇ ਰਾਤ।
ਇੱਕੋ ਰਾਤ ਜੀ?
ਇੱਕੋ ਰਾਤ 'ਚ 12 13 ਲੱਥੇ ਆ। ਅੱਜ ਵਾਹਵਾ ਦਿਨ ਹੋ ਗਏ ਆ, ਰੋਜ਼ ਦੇ 4 ਕਿਤੇ 5 ਇਹ ਰੋਜ਼ ਦੇ ਲੈਣ ਡੇ ਸਭਰਾ ਪਿੰਡ ਦੇ ਵਿੱਚ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹੋ ਹੀ ਆ ਵੀ ਇੱਕ ਚੌਂਕੀ ਸਭਰਾ ਨੂੰ ਮੁਲਾਜ਼ਮ ਦਿੱਤੇ ਜਾਣ ਕਿਉਂਕਿ ਕੋਈ ਥੋੜ੍ਹੇ ਬਾਅਦ ਨਿਗਰਾਨੀ ਰੱਖਣ। ਬੁਰਾ ਹਾਲ ਆ ਜੀ, ਬਹੁਤ ਨੰਗਾ ਨਾਚ ਹੋ ਰਿਹਾ ਵਾ ਤੇ ਤੁਹਾਡੇ ਸਾਹਮਣੇ ਕਣਕ ਭਰਨ ਵਾਲੀ ਆ। ਤੇ ਸਾਡੀ ਬਿਜਲੀ ਮਹਿਕਮੇ ਵਾਲਿਆਂ ਨੂੰ ਬੇਨਤੀ ਆ ਕਿ ਸਾਨੂੰ ਟਰਾਂਸਫਾਰਮ ਦਿੱਤਾ ਜਾਵੇ, ਅਸੀਂ ਕਣਕ ਭਰੀਏ। ਤੇ ਬਾਕੀ ਥੋੜ੍ਹੀ ਜਿਹੀ ਚੋਰਾਂ 'ਤੇ ਵੀ ਥੋੜ੍ਹਾ ਜਿਹਾ ਸ਼ਿਕੰਜਾ ਕੱਸਣਾ ਚਾਹੀਦਾ ਜੀ।
ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ?
ਬਹੁਤ ਜ਼ਿਆਦੀਆਂ ਲਗਾਤਾਰ ਚੋਰੀਆਂ, ਤੁਹਾਡੇ ਸਾਹਮਣੇ ਹੀ ਆ, ਵੇਖੋ ਵੀ ਕੀ ਬਣਾਇਆ ਟਰਾਂਸਫਾਰਮ ਦਾ ਉਧੇੜ ਕੇ, ਤੇਲ ਵੀ ਲੈ ਗਏ, ਸਾਰਾ ਕੁਝ ਲੈ ਗਏ।
ਕਿੰਨੇ ਕੁ ਮੁਸ਼ਕਲਾਂ ਦਾ ਹੁਣ ਸਾਹਮਣਾ ਤੁਹਾਨੂੰ ਕਰਨਾ ਪਊਗਾ?
ਮੁਸ਼ਕਲਾਂ ਇਹ ਵੇਖੋ ਜੀ, ਇਹ ਕਣਕ ਹੁਣ ਨਸਾਰੇ ਤੇ ਆਈ ਆ ਤੇ ਕਣਕ ਨੂੰ ਅਸੀਂ ਪਾਣੀ ਲਾਉਣਾ ਤੇ ਜੇਈ ਸਾਹਿਬ ਕੋਲ ਕੱਲ੍ਹ ਗਏ ਆ, ਉਹ ਆਂਦੇ ਵੀ 2, 4, 5 ਦਿਨ ਲੱਗਣਗੇ। ਤੁਹਾਨੂੰ ਪਤਾ ਕਣਕ ਨਸਾਰੇ ਤੇ ਆਈ, ਹੁਣ ਪਾਣੀ ਲੇਟ ਹੋ ਗਿਆ ਤੇ ਨੁਕਸਾਨ ਹੋਣਾ ਸਾਡਾ ਜੀ।
ਕੀ ਨਾਂ ਕੀ ਵੀਰ ਜੀ ਆਪਣਾ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਗੱਲ ਹੋਈ ਆ ਜਿਹੜਾ ਟਰਾਂਸਫਾਰਮਰ ਦੇ ਰਾਤ ਚੋਰੀ ਹੋ ਗਿਆ?
ਗੱਲ ਜੀ ਤੁਸੀਂ ਵੇਖ ਹੀ ਰਹੇ ਜੋ, ਟਰਾਂਸਫਾਰਮ ਆਪਣੇ ਸਭਰਾ ਪਿੰਡ ਤੋਂ ਕਾਫੀ 8-7 ਦਿਨਾਂ ਦੇ ਵਿੱਚ ਘੱਟ ਤੋਂ ਘੱਟ 100 ਟਰਾਂਸਫਾਰਮ ਚੋਰੀ ਹੋ ਗਿਆ ਵਾ। ਤੇ ਇਹ ਵੀ ਆਪਣੀ ਮੇਰੇ ਕੋਲੇ ਬਹਾਲ ਸਿੰਘ ਦੀ ਮੋਟਰ ਆ ਜੀ, ਪੈਲੀ ਠੇਕੇ ਤੇ ਸੀ, ਤੇ ਅੱਜ ਦਿਨੇ ਆ ਕੇ ਵੇਖਿਆ ਤੇ ਟਰਾਂਸਫਾਰਮ ਥੱਲੇ ਸੁੱਟਿਆ ਪਿਆ, ਤੇਲ ਕੱਢ ਕੇ ਲੈ ਗਏ, ਬੁੱਚ ਬੁੱਚ ਸਾਰੇ ਜੋ ਵਿੱਚ ਧਰਮਾ ਤੋੜ ਭੰਨ ਕਰ ਗਏ ਆ। ਤੇ ਚੋਰਾਂ ਦੇ ਹੌਸਲੇ ਇੰਨੇ ਵੱਧ ਗਏ ਆ ਵੀ ਹਿਸਾਬ ਹੀ ਕੋਈ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਮੀਡੀਆ ਦੇ ਜ਼ਰੀਏ ਭਈ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਵੀ ਸਭਰਾ ਪਿੰਡ ਜਿਹੜੀ ਚੌਂਕੀ ਜਾਂ ਥਾਣਾ ਬਣਿਆ ਹੋਇਆ, ਇਹਦੀ ਹੱਦ ਬੜਿਆਂ ਪਿੰਡਾਂ ਨੂੰ ਲੱਗਦੀ ਆ ਤੇ ਮੁਲਾਜ਼ਮ ਸਾਡੇ ਕੋਲ ਸਿਰਫ ਚਾਰ ਪੰਜ ਆ ਪਿੰਡ 'ਚ, ਕਿਉਂਕਿ ਤੁਹਾਨੂੰ ਪਤਾ 20,000 ਆਬਾਦੀ ਤੇ 30 ਸਾਡੇ ਆਪਦੇ ਪਿੰਡ ਦੀ ਆ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮੁਲਾਜ਼ਮ ਵੱਧ ਤੋਂ ਵੱਧ ਇੱਥੇ ਭੇਜਣ, ਨਾਲੇ ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ। ਉੱਤੋਂ ਪਾਣੀ ਲਾਉਣ ਦਾ ਟਾਈਮ ਆਇਆ ਵਾ, ਅੱਜ ਅਸੀਂ ਇੱਥੇ ਸਪਰੇਅ ਕਰਨ ਆਏ ਆ ਤੇ ਆਉਂਦਿਆਂ ਨੂੰ ਟਰਾਂਸਫਾਰਮਰ ਲੱਥਾ ਪਿਆ ਵਾ। ਕਿਸਾਨ ਵਿਚਾਰੇ ਕਿੱਥੇ ਜਾਣ, ਬਹੁਤ ਦੁਖੀ ਹੋਏ ਪਏ ਆ ਜੀ। ਤੇ ਦਿਨ ਦਿਨ ਰਾਤ ਚੋਰੀਆਂ ਹੁੰਦੀਆਂ ਵਾ, ਚੋਰੀਆਂ ਨੂੰ ਕੋਈ ਠੱਲ ਨਹੀਂ ਪੈਣ ਡਈ। ਦੂਜੀ ਗੱਲ ਇਹ ਵੀ ਜਿਹੜਾ ਇੱਥੋਂ ਸਮਾਨ ਕੱਢਦੇ ਆ ਜਾਂ ਤੇਲ ਕੱਢਦੇ ਆ, ਅਕਸਰ ਕਿਸੇ ਕਬਾੜੀਏ ਨੂੰ ਤੇ ਉਹ ਵੇਚਦੇ ਹੀ ਆ। ਤੇ ਪੁਲਿਸ ਦਾ ਫਰਜ਼ ਬਣਦਾ ਵੀ ਕਬਾੜੀਆਂ ਤਾਈਂ ਜਾਂ ਸਾਰਿਆਂ ਨਾਲ ਕੰਟੈਕਟ ਕਰਕੇ ਰੱਖੇ ਵੀ ਤੁਸੀਂ ਚੋਰੀ ਦਾ ਸਮਾਨ ਨਾ ਲਓ, ਕਿਸੇ ਨਾ ਕਿਸੇ ਨੂੰ ਉਹ ਵੇਚਦੇ ਆ। ਦੂਜਾ ਨਸ਼ਾ, ਤੁਹਾਨੂੰ ਪਤਾ ਨਸ਼ੇ ਦੀ ਪੂਰਤੀ ਵਾਸਤੇ ਹੀ ਸਭ ਕੁਝ ਹੋਣ ਡਿਆ ਤੇ ਨਸ਼ਾ ਅੱਗੇ ਨਾਲੋਂ ਵੀ ਦੁੱਗਣਾ ਹੋ ਚੁੱਕਾ ਜੀ।
ਜਿਹੜੇ ਚੋਰੀ ਹੋਏ ਆ, ਕਿੰਨੇ ਟੋਟਲ ਰਾਤ ਹੋਏ ਆ?
ਇਹ ਜੀ ਰਾਤ ਇੱਕ ਮੁੰਡਾ ਵੱਡਾ ਗੁਰਪ੍ਰੀਤ ਵੱਡਾ, ਉਹਦਾ ਹੋਇਆ ਵਾ, ਇੱਕ ਸਾਡੇ ਰਾਹ ਤੇ ਬਲਵਿੰਦਰ ਸਿੰਘ ਬਿੱਟੂ ਬਾਬਾ, ਉਹਦਾ ਹੋਇਆ ਵਾ, ਦੋ ਤਿੰਨ ਕੁੱਤੀ ਵਾਲੇ ਏਰੀਏ 'ਚ ਹੋਏ ਆ। ਤਕਰੀਬਨ ਸੱਤ ਅੱਠ ਟਰਾਂਸਫਾਰਮਰ ਇੱਕ ਰਾਤ 'ਚ ਚੋਰੀ ਹੋਏ ਆ। ਇਹ ਵੀ ਨਹੀਂ ਵੀ ਇੱਕ ਸਾਈਡ ਇੱਕੋ ਲਾਗੋ ਲਾਗੀ ਹੋਏ, ਕੋਈ 2 ਕਿਲੋਮੀਟਰ ਇੱਧਰੋਂ, ਕੋਈ 2 ਕਿਲੋਮੀਟਰ ਇੱਧਰੋਂ, ਸੱਤ ਅੱਠ ਟਰਾਂਸਫਾਰਮਰ ਇੱਕੇ ਰਾਤ 'ਚ ਚੋਰੀ ਆ। ਉਦੋਂ ਪਹਿਲਾਂ ਵੀ ਹੋਏ ਆ ਤੇ ਬਹੁਤ ਜ਼ਿਆਦਾ ਚੋਰੀ ਵੱਧ ਚੁੱਕੀ ਆ ਜੀ। ਦਿਨ ਦੀ ਵੀ ਲੋਕਾਂ ਦੀਆਂ ਵਾਲੀਆਂ ਲਾਹੀ ਜਾਂਦੇ ਆ, ਕੋਈ ਕਿਤੇ ਨਾਕਾ ਨਹੀਂ ਆ, ਕੋਈ ਕਿਤੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਜੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਕੋਈ ਇਹਨਾਂ ਚੋਰਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਇਹ ਅਸੀਂ ਵੀ ਨਾਲ ਦੁਖੀ ਹੋਣਾ ਤੇ ਨਾਲ ਇਹ ਪ੍ਰੈਸ ਤੇ ਸਾਰਾ ਕੁਝ ਸਮਾਨ ਉੱਤੋਂ ਹੀ ਸਰਕਾਰ ਤੇ ਅਸਰ ਪੈਣਾ ਵਾ। ਜੇ ਅਸੀਂ ਤੇ ਸਰਕਾਰ ਤੋਂ ਹੀ ਲੈਣੇ ਆ, ਤੇ ਜੇ ਇਹ ਚੋਰੀ ਬਚੂ ਤੇ ਸਰਕਾਰ ਦਾ ਵੀ ਥੋੜ੍ਹਾ ਬਹੁਤਾ ਬਿਜਲੀ ਮਹਿਕਮੇ ਦਾ ਵੀ ਫਾਇਦਾ ਹੋ ਜਾਊਗਾ। ਤੇ ਚੋਰਾਂ ਨੇ ਤਾਂ ਹੱਦ ਹੀ ਮਚਾਈ ਪਈ ਆ। ਕੁਛ ਨਾ ਕੁਛ ਸਰਕਾਰ ਨੂੰ ਬੇਨਤੀ ਵੀ ਇਹਨਾਂ ਤੇ ਠੱਲ ਪਾਈ ਜਾਵੇ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਕਰਾਂਗੇ ਬਿਜਲੀ ਬੋਰਡ ਤੋਂ ਵੀ ਸਾਨੂੰ ਟਰਾਂਸਫਾਰਮ ਛੇਤੀ ਤੋਂ ਛੇਤੀ ਦਿੱਤਾ ਜਾਵੇ, ਤਾਂ ਜੋ ਅਸੀਂ ਆਪਦੀ ਕਣਕ ਦੀ ਸਿੰਚਾਈ ਕਰ ਸਕੀਏ ਤੇ ਨਾਲੇ ਆਪਦੀ ਚਲੋ ਜੋ ਵੀ ਪਾਣੀ ਪੂਣੀ ਕਣਕਾਂ ਨੂੰ ਲਾਉਣਾ ਭਰ ਸਕੀਏ।